ਜਿਚਰ ਸ਼ਬਦ ਨਾ ਕਰੈ ਵਿਚਾਰ। ਚਵਰ ਛਤਰ ਤਖਤ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਰਹਿਬਰਾਂ ਦੇ ਰਹਿਬਰ, ਸਮੁੱਚੀ ਕਾਇਨਾਤ ਦੇ ਬੋਹਿਥ, ਆਪ ਸਮੂਹ ਸੰਗਤਾਂ ਪਾਤਸ਼ਾਹ ਜੀ ਦੇ ਮੁਬਾਰਕ ਚਰਨਾਂ ਦਾ ਓਟ ਆਸਰਾ ਤੱਕਦੇ ਹੋਏ, ਜਿੱਥੇ ਪਿਆਰ ਵਾਲੇ ਰੋਜ਼ਾਨਾ ਹੀ ਇਸ ਸ਼ਹੀਦਾਂ ਦੇ ਅਸਥਾਨ ਦੀ ਹਾਜ਼ਰੀ ਭਰਦੇ ਨੇ, ਇਹ ਦਿਨ ਐਤਵਾਰ ਹਰੇਕ ਸੰਗਤ ਦੇ ਮਨ ਵਿੱਚ ਇੱਕ ਖਿੱਚ ਹੁੰਦੀ ਹੈ ਪਹੁੰਚਣ ਦੀ। ਇਹ ਸੰਗਤ ਦਾ ਇਹ ਇਕੱਠ, ਇਹ ਦਰਿਆ ਜਿਹੜਾ ਏ, ਕਈਆਂ ਹੋਰਾਂ ਨੂੰ ਵੀ ਡੁੱਬਦਿਆਂ ਨੂੰ ਤਾਰਦੇ ਤਾਰਦੇ ਲੈ ਜਾਂਦਾ ਏ। ਸੰਗਤ ਦਾ ਬੜਾ ਵੱਡਾ ਅਸਰ ਹੁੰਦਾ ਏ। ਆਓ ਜਿਤਨੇ ਵੀ ਸਰੀਰ ਆਪ ਜੀ ਸਜੇ ਬੈਠੇ ਹੋ, ਸਤਿਗੁਰ ਜੀ ਦੇ ਚਰਨ ਸਪਰਸ਼ ਕਰ ਰਹੇ ਹੋ, ਅਸੀਸ ਬਖਸ਼ੋ, ਫਤਿਹ ਦੀ ਸਾਂਝ ਪਾਓ। ਸਾਰੀ ਸੰਗਤ ਹੱਥ ਜੋੜ ਕਰਕੇ ਸਾਹਿਬ ਜੀ ਨੂੰ ਝੁਕਾਓ ਸੀਸ ਤੇ ਦਾਸਾਂ ਨੂੰ ਅਸੀਸ ਬਖਸ਼ੋ। ਪਿਆਰ ਸਹਿਤ ਆਖੋ ਜੀ ਉੱਚੀ ਆਵਾਜ਼ ਵਿੱਚ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਲਾਹਾ ਬੜਾ ਹੁੰਦਾ ਹੈ। ਜਿਹੜਾ ਮਨ ਭਟਕਿਆ ਹੁੰਦਾ ਹੈ ਨਾ, ਕੋਲ ਬੈਠਾ ਉੱਚੀ ਆਵਾਜ਼ ਵਿੱਚ ਕਹਿ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ, ਕੋਲ ਵਾਲੇ ਦਾ ਮਨ ਵੀ ਬਦਲ ਜਾਂਦਾ ਹੈ। ਸੰਗਤ ਦਾ ਆ ਅਸਰ ਹੁੰਦਾ ਹੈ। ਕਈ ਵਾਰੀ ਵੇਖਿਆ ਹੋਏਗਾ ਕਈ ਵਾਰੀ ਨਾ ਗੰਦਗੀ ਬੂਟੀ ਜਿਹੜੀ ਆ ਉਹ ਨਹਿਰਾਂ ਦੇ ਕੰਢੇ ਕੰਢੇ ਤੇ ਖੜ ਜਾਂਦੀ ਹੈ, ਪਰ ਜਦੋਂ ਪਿੱਛੋਂ ਪਾਣੀ ਦਾ ਤੇਜ਼ ਵਹਾਅ ਆਉਂਦਾ ਹੈ ਨਾ, ਉਹ ਗੰਦਗੀ ਵੀ ਨਾਲ ਹੀ ਰੁੜ ਜਾਂਦੀ ਹੈ। ਇਸੇ ਤਰ੍ਹਾਂ ਹੀ ਕਈ ਵਾਰੀ ਆਪਣੇ ਮਨ ਵਿੱਚ ਕਈ ਵਾਰੀ ਚਿੰਤਾਵਾਂ, ਝੋਰੇ, ਟੈਨਸ਼ਨਾਂ, ਬੁਰੇ ਖਿਆਲ, ਮਾੜੇ ਵਿਚਾਰ ਆਪਣੇ ਆਪ ਪ੍ਰਗਟ ਹੁੰਦੇ ਨੇ। ਜਦੋਂ ਆਪਾਂ ਸੰਗਤ ਵਿੱਚ ਆ ਕੇ ਬੈਠ ਜਾਂਦੇ ਹਾਂ ਤੇ ਸੰਗਤ ਦਾ ਇੱਕ ਸਾਰੀ ਸੰਗਤ ਦੇ ਮੁਖ ਵਿੱਚੋਂ ਜਦੋਂ ਸਾਂਝੇ ਤੌਰ ਤੇ ਨਿਕਲਦਾ ਹੈ ਸਤਨਾਮ ਸ੍ਰੀ, ਉਹ ਸੰਗਤ ਦਾ ਬਹਾਵ ਆ ਨਾ ਜਿਹੜਾ, ਉਹ ਅੰਦਰ ਦੇ ਭੈੜੇ ਵਿਚਾਰਾਂ ਨੂੰ, ਮਾੜੇ ਖਿਆਲਾਂ ਨੂੰ ਵਹਾ ਕੇ ਲੈ ਜਾਂਦਾ ਹੈ। ਇਦਾਂ ਸੰਗਤ ਦਾ ਬੜਾ ਵੱਡਾ ਅਸਰ ਹੁੰਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਬ ਸਾਰੀ ਸੰਗਤ, ਸਾਰਾ ਸੰਸਾਰ ਬੜੀ ਸ਼ਰਧਾ ਸਹਿਤ ਮਨਾ ਰਿਹਾ ਹੈ।
ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਹੋਇਆ। ਜਦੋਂ ਪਹਿਲੀ ਵਾਰੀ ਜਦੋਂ ਸਰੂਪ ਤਿਆਰ ਹੋ ਗਿਆ, ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਅਗਵਾਈ ਵਿੱਚ ਭਾਈ ਗੁਰਦਾਸ ਜੀ ਨੇ ਲਿਖਿਆ, ਭਾਈ ਬੰਨੋ ਜੀ ਦਾ ਉਹਦੇ ਵਿੱਚ ਬੜਾ ਵੱਡਾ ਰੋਲ ਰਿਹਾ। ਇਸ ਤੋਂ ਇਲਾਵਾ ਹੋਰ 12 ਸਿੱਖਾਂ ਦਾ ਵਿੱਚ ਰੋਲ ਰਿਹਾ ਇਹਦੇ। ਇਹ ਸਰੂਪ ਤਿਆਰ ਕਰਦਿਆਂ ਕਰਦਿਆਂ ਨੂੰ ਕਰੀਬ ਘੱਟੋ ਘੱਟ 2 ਸਾਲ ਦਾ ਸਮਾਂ ਲੰਘ ਚੁੱਕਾ ਸੀ। ਫਿਰ ਇਹ ਸਰੂਪ ਤਿਆਰ ਹੋਇਆ ਤੇ ਇਹਦੇ ਵਾਸਤੇ ਇੱਕ ਅਸਥਾਨ ਤਿਆਰ ਉਹ ਪਹਿਲਾਂ ਹੀ ਹੋ ਚੁੱਕਾ ਸੀ, ਸ੍ਰੀ ਹਰਿਮੰਦਰ ਸਾਹਿਬ। ਉਹਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਹ ਸਰੂਪ ਤਿਆਰ ਕਰਕੇ ਲਿਆਂਦਾ ਤੇ ਉੱਥੇ ਪ੍ਰਕਾਸ਼ ਕੀਤਾ। ਪਹਿਲੀ ਵਾਰੀ ਜਦੋਂ ਇਹ ਸਰੂਪ ਤਿਆਰ ਹੋਇਆ, ਬਣਿਆ ਸਰੂਪ, ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕੀਤਾ। ਬਾਣੀ ਭਗਤਾਂ ਦੀ, ਭੱਟਾਂ ਦੀ, ਭਗਤ ਸਾਹਿਬਾਨਾਂ ਦੀ, 6 ਗੁਰੂ ਸਾਹਿਬਾਨਾਂ ਦੀ ਬਾਣੀ ਇਹਦੇ ਵਿੱਚ ਦਰਜ ਹੈ। ਉਹ ਸਾਰਾ ਇੱਕ ਖਜ਼ਾਨਾ ਇੱਕ ਜਗ੍ਹਾ ਤੇ ਇਕੱਠਾ ਕੀਤਾ ਗਿਆ, ਕਿਉਂਕਿ ਇੱਕ ਜਗ੍ਹਾ ਤੇ ਇਕੱਠਾ ਕਰਨ ਦਾ ਮਤਲਬ ਇਹ ਸੀ ਕਿ ਕੱਲ੍ਹ ਨੂੰ ਸਿੱਖ ਕਿਤੇ ਭੁਲੇਖੇ ਵਿੱਚ ਨਾ ਰਹਿ ਜਾਣ। ਸੋ ਇਹ ਪ੍ਰਕਾਸ਼ ਪਹਿਲੀ ਵਾਰੀ ਹਰਿਮੰਦਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਤਿਆਰ ਕੀਤਾ। ਤੇ ਜਿੱਥੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੈ, ਉੱਥੇ ਆਪਾਂ ਇਹ ਵੀ ਗੱਲ ਧਿਆਨ ਵਿੱਚ ਰੱਖਣੀ ਹੈ ਕਿ ਉੱਥੇ ਪਹਿਲੀ ਵਾਰੀ ਜੇਕਰ ਕਿਸੇ ਨਵੇਂ ਰੂਪ ਦੇ ਵਿੱਚ ਇਸ ਗ੍ਰੰਥ ਦੀ ਸੰਭਾਲ ਵਾਲਾ ਕੋਈ ਪੈਦਾ ਹੋਇਆ ਤਾਂ ਉੱਥੇ ਗ੍ਰੰਥੀ ਦੀ ਇੱਕ ਜ਼ਿੰਮੇਵਾਰੀ ਜਿਹੜੀ ਹੈ ਉਹ ਬਾਬਾ ਬੁੱਢਾ ਸਾਹਿਬ ਜੀ ਨੂੰ ਸੰਭਾਲੀ ਗਈ। ਹੁਣ ਧਿਆਨ ਰੱਖਣ ਯੋਗ ਬਾਤ, ਮੈਂ ਆਪ ਜੀ ਦੇ ਚਰਨਾਂ 'ਚ ਕੁਝ ਕੁ ਜ਼ਰੂਰੀ ਬੇਨਤੀਆਂ ਕਰਕੇ ਇਤਿਹਾਸ ਦੀਆਂ ਇੱਕ ਦੋ ਘਟਨਾਵਾਂ ਆਪ ਜੀ ਦੇ ਸਨਮੁਖ ਰੱਖਣੀਆਂ ਨੇ। ਸੰਗਤ ਦਾ ਕਿੱਡਾ ਵੱਡਾ ਅਸਰ ਹੁੰਦਾ ਏ। ਇੱਕ ਵਾਰ ਭਾਈ ਸਾਹਿਬ ਭਾਈ ਨੰਦ ਲਾਲ ਜੀ, ਉਹਨਾਂ ਨੇ ਉਹ ਬੈਠੇ ਸੰਗਤ ਵਿੱਚ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥ ਵਿੱਚ ਨਾ ਜੀ ਪੱਥਰ ਸੀ ਤੇ ਕੋਲ ਪਾਣੀ ਦਾ ਇੱਕ ਭਰਿਆ ਹੋਇਆ ਟੱਬ ਸੀ, ਤੇ ਉਹ ਸਾਹਿਬ ਜੀ ਨੇ ਨਾ ਆਪਣੇ ਹੱਥ ਵਿੱਚੋਂ ਪੱਥਰ ਫੜਿਆ ਤੇ ਹਵਾ 'ਚ ਉਛਾਲ ਦਿਆ ਕਰਨ, ਹੱਥ ਵਿੱਚ ਬੁੱਚ ਲਿਆ ਕਰਨ, ਫਿਰ ਉਛਾਲਿਆ ਕਰਨ ਤੇ ਫਿਰ ਉਹਨੂੰ ਬੁੱਚ ਲਿਆ ਕਰਨ। ਤੇ ਜਦੋਂ ਕੀ ਤੱਕਿਆ ਕਿ ਪਾਣੀ ਸਾਹਮਣੇ ਹੈ ਤੇ ਉਹ ਪੱਥਰ ਜਿਹੜਾ ਆਪਣੇ ਹੱਥ ਵਿੱਚ ਸੀ ਤੇ ਉਹਨੂੰ ਪਾਣੀ ਵਿੱਚ ਸੁੱਟ ਦਿੱਤਾ। ਤੇ ਕੋਲ ਸੰਗਤ ਬੈਠੀ ਤੇ ਉਹਨਾਂ ਨੂੰ ਪੁੱਛਿਆ ਸੰਗਤ ਦੇ ਵਿੱਚੋਂ ਕਿ ਸੱਜਣੋ, ਤੁਹਾਨੂੰ ਪਤਾ ਹੈ ਪੱਥਰ ਪਾਣੀ ਵਿੱਚ ਕਿਉਂ ਡੁੱਬਿਆ? ਕੋਈ ਕਹਿੰਦਾ ਉੱਠ ਕੇ ਜੀ, ਕਹਿੰਦੇ ਪੱਥਰ ਸੀ, ਪਾਣੀ ਵਿੱਚ ਡੁੱਬ ਜਾਏਗਾ, ਇਹ ਤਰਨ ਵਾਲਾ ਨਹੀਂ ਹੈ, ਪੱਥਰ ਡੁੱਬ ਜਾਂਦਾ ਹੈ। ਦੂਜਾ ਉੱਠਿਆ, ਉਹਨੇ ਆਪਣੇ ਹਿਸਾਬ ਦੇ ਨਾਲ ਜਿੰਨਾ ਕੁ ਉਹਨੂੰ ਖਿਆਲ ਆਇਆ, ਕਹਿੰਦਾ ਜੀ ਪਾਣੀ ਦੇ ਵਿੱਚ ਕੋਈ ਵੀ ਭਾਰੀ ਚੀਜ਼ ਡਿੱਗ ਜਾਵੇ ਤੇ ਉਹ ਡੁੱਬ ਜਾਂਦੀ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਨੰਦ ਲਾਲ ਜੀ ਨੂੰ ਪੁੱਛਿਆ, ਕਹਿਣ ਲੱਗੇ, ਭਾਈ ਨੰਦ ਲਾਲ ਜੀ, ਤੁਸੀਂ ਦੱਸੋ ਇਹ ਪੱਥਰ ਪਾਣੀ ਵਿੱਚ ਕਿਉਂ ਡੁੱਬਿਆ? ਤੇ ਭਾਈ ਨੰਦ ਲਾਲ ਜੀ ਕਹਿੰਦੇ, ਸਤਿਗੁਰੂ ਜੀ, ਮੈਨੂੰ ਇਹ ਨਹੀਂ ਪਤਾ ਕਿ ਪੱਥਰ ਭਾਰਾ ਸੀ ਜਾਂ ਹੌਲਾ ਸੀ, ਮੈਨੂੰ ਇਹ ਨਹੀਂ ਪਤਾ ਕਿ ਪਾਣੀ ਦੇ ਵਿੱਚ ਡਿੱਗੀ ਹੋਈ ਚੀਜ਼ ਡੁੱਬ ਜਾਂਦੀ ਹੈ, ਪਰ ਮੈਨੂੰ ਇੰਨਾ ਪਤਾ ਏ ਜਿੰਨਾ ਚਿਰ ਤੱਕ ਤਾਂ ਉਹ ਤੁਹਾਡੇ ਹੱਥ ਵਿੱਚ ਸੀ, ਓਨਾ ਚਿਰ ਤੱਕ ਤਾਂ ਉਹ ਖੁਸ਼ੀ ਦੇ ਵਿੱਚ ਸੀ, ਜਦੋਂ ਤੁਹਾਡੇ ਹੱਥ ਵਿੱਚੋਂ ਨਿਕਲ ਗਿਆ ਤੇ ਉਹ ਡੁੱਬ ਗਿਆ। ਜਦੋਂ ਮਨੁੱਖ, ਜਦੋਂ ਗੁਰੂ ਕਾ ਸਿੱਖ ਜਿਹੜਾ ਗੁਰੂ ਦੀ ਹਜ਼ੂਰੀ ਵਿੱਚ ਟਿਕ ਜਾਵੇ, ਓਨਾ ਚਿਰ ਤੱਕ ਤਾਂ ਉਹਦੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਨੇ। ਜਦੋਂ ਗੁਰੂ ਦੀ ਹਜ਼ੂਰੀ ਚੋਂ ਬਾਹਰ ਨਿਕਲ ਜਾਂਦਾ, ਉਦੋਂ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ ਤੇ ਬੰਦਾ ਉਦੋਂ ਡੁੱਬ ਜਾਂਦਾ ਹੈ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਉਦੋਂ ਉਹ ਬੰਦਾ ਡੁੱਬ ਜਾਂਦਾ ਹੈ। ਸੋ ਇਸ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਟਿਕੇ ਰਹਿਣ ਦੇ ਵਿੱਚ ਹੀ ਖੁਸ਼ੀ ਹੈ, ਗੁਰੂ ਦੀ ਹਜ਼ੂਰੀ ਵਿੱਚ ਟਿਕੇ ਰਹਿਣ ਦੇ ਵਿੱਚ ਹੀ ਆਨੰਦ ਹੈ। ਆਪ ਜੀ ਇੱਥੇ ਹਾਜ਼ਰੀਆਂ ਭਰਦੇ ਹੋ। ਮੈਂ ਇੱਕ ਬੇਨਤੀ ਹੋਰ ਕਰਾਂ, ਆਪਾਂ ਜਿੰਨੇ ਵੀ ਬੈਠੇ ਆ ਨਾ, ਆਪਣੇ ਤੇ ਬੜੀ ਵੱਡੀ ਇੱਕ ਕਿਰਪਾ ਵਾਪਰ ਗਈ। ਆਪਾਂ ਨੂੰ ਬਚਪਨ ਤੋਂ ਇੱਕ ਬਾਣੀ ਕੰਠ ਹੋ ਜਾਂਦੀ ਹੈ, ਉਹਨੂੰ ਕੰਠ ਕਰਨ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਕੰਠ ਹੋ ਜਾਂਦੀ ਹੈ। ਕਹਿ ਲਓ ਕਿ ਗੁਰੂ ਨਾਨਕ ਸਾਹਿਬ ਦੀ ਰਹਿਮਤ ਹੈ। ਜੇ ਕਿਤੇ ਘਰ ਵਿੱਚ ਕੋਈ ਵੱਡਾ ਪਾਠ ਕਰਦਾ ਹੈ, ਬਜ਼ੁਰਗ, ਦਾਦਾ ਦਾਦੀ ਕੋਈ ਵੀ, ਤੇ ਉਹਦਾ ਅਸਰ ਅੱਗੇ ਬੱਚਿਆਂ ਤੇ ਜ਼ਰੂਰ ਹੋ ਜਾਂਦਾ ਹੈ। ਇੱਕ ਪਾਠ ਜਪਜੀ ਸਾਹਿਬ ਦਾ ਹੈ ਜੀ, ਉਹਨੂੰ ਆਪਾਂ ਨੂੰ ਕਿਸੇ ਨੇ ਕੰਠ ਸਪੈਸ਼ਲ ਨਹੀਂ ਕੀਤਾ, ਉਹ ਆਪਣੀ ਖੂਨ ਦੇ ਵਿੱਚ ਹੀ ਆ ਗਿਆ। ਉਹ ਵੱਡਿਆਂ ਨੇ ਪਾਠ ਕੀਤਾ, ਉਦਾਂ ਹੀ ਖੂਨ ਦੇ ਵਿੱਚ ਉਹ ਆ ਗਿਆ ਪਾਠ। ਤੇ ਜਪਜੀ ਸਾਹਿਬ ਦੀ ਕਿੱਡੀ ਵੱਡੀ ਮਹੱਤਤਾ ਏ। ਇਤਿਹਾਸ ਦੀਆਂ ਕੁਝ ਕੁ ਘਟਨਾਵਾਂ ਆਪ ਜੀ ਨੇ ਸੰਖੇਪ ਮਾਤਰ 'ਚ ਰੱਖ ਲੈਣੀਆਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸ਼੍ਰੀਲੰਕਾ ਦੀ ਧਰਤੀ ਵੱਲ ਜਦੋਂ ਜਾਂਦੇ ਨੇ ਨਾ, ਉਸ ਤੋਂ ਪਹਿਲਾਂ ਇੱਕ ਘਟਨਾ ਵਾਪਰਦੀ ਹੈ। ਸੰਗਤ ਵਿੱਚ ਭਾਈ ਭਗੀਰਥ ਬੈਠਾ ਤੇ ਉਹਨੇ ਪਾਠ ਜਪਜੀ ਸਾਹਿਬ ਦਾ ਕੰਠ ਸੀ ਉਸ ਨੂੰ, ਉਹ ਪਾਠ ਕਰਨ ਲੱਗ ਪਿਆ ਤੇ ਇੱਕ ਸਿੱਖ ਭਾਈ ਮਨਸੁਖ ਉਹਨੇ ਸੁਣ ਲਿਆ। ਉਹ ਕਹਿੰਦੇ, ਪਾਠ ਮੇਰੇ ਦਿਲ ਨੂੰ ਲੱਗਾ, ਇਹ ਕਿਹਨੇ ਦਿੱਤਾ ਏ? ਤੇ ਉਹ ਭਾਈ ਮਨਸੁਖ ਭਾਈ ਭਗੀਰਥ ਦੇ ਰਾਹੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਗਿਆ। ਸੰਗਤ ਮਾਣੀ, ਅਸਰ ਹੋਇਆ ਤੇ ਭਾਈ ਮਨਸੁਖ ਕਹਿੰਦਾ, ਪਾਤਸ਼ਾਹ, ਮੇਰਾ ਦਿਲ ਕਰਦਾ ਹੈ ਜਾਂ ਤਾਂ ਮੈਂ ਪੱਕੇ ਤੌਰ ਤੇ ਤੁਹਾਡੇ ਕੋਲ ਰਵਾਂ, ਜਾਂ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਵਿੱਚ ਚੱਲੋ, ਹੁਣ ਮੈਂ ਤੁਹਾਡੇ ਤੋਂ ਬਿਨਾਂ ਰਹਿ ਨਹੀਂ ਸਕਦਾ। ਸਾਹਿਬ ਜੀ ਕਹਿੰਦੇ, ਇਦਾਂ ਨਹੀਂ ਹੋ ਸਕਦਾ, ਸਰੀਰ ਸਾਡਾ ਕੋਈ ਪਤਾ ਨਹੀਂ ਕਦੋਂ ਇਹ ਸਰੀਰ ਅਸੀਂ ਤਿਆਗ ਜਾਈਏ। ਜੇਕਰ ਤੂੰ ਮੈਨੂੰ ਆਪਣੇ ਨਾਲ ਪੱਕੇ ਤੌਰ ਤੇ ਰੱਖਣਾ ਚਾਹੁੰਦਾ ਹੈ ਤੇ ਇੱਕ ਗੱਲ ਮੰਨ, ਜਪਜੀ ਸਾਹਿਬ ਦਾ ਪਾਠ ਪੱਕੇ ਤੌਰ ਤੇ ਆਪਣੀ ਜ਼ਿੰਦਗੀ ਦੇ ਵਿੱਚ ਅਸੂਲ ਬਣਾ ਲੈ ਕਿ ਭਾਵੇਂ ਜਦੋਂ ਵੀ ਸਮਾਂ ਮਿਲੇ ਜਪਜੀ ਸਾਹਿਬ ਦਾ ਪਾਠ ਕਰ ਲਿਆ ਕਰੇ।
ਭਾਈ ਮਨਸੁਖ ਕਹਿੰਦੇ, ਪਾਤਸ਼ਾਹ ਇਹਦੇ ਨਾਲ ਕੀ ਹੋਵੇਗਾ? ਤੇ ਸਾਹਿਬ ਜੀ ਕਹਿੰਦੇ, ਮਨਸੁਖ, ਜਦੋਂ ਤੇਰਾ ਦਿਲ ਕਰੇ ਕਿ ਗੁਰੂ ਨਾਨਕ ਸਾਹਿਬ ਦੇ ਦੀਦਾਰ ਕਰਨੇ ਨੇ, ਜਪਜੀ ਸਾਹਿਬ ਦਾ ਪਾਠ ਕਰੀਂ, ਜਪਜੀ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਤੈਨੂੰ ਪ੍ਰਤੱਖ ਦਰਸ਼ਨ ਦੇ ਦੇਣਗੇ। ਜਪਜੀ ਸਾਹਿਬ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਬੈਠੇ ਹੋਏ ਨੇ। ਇਦਾਂ ਹੀ ਨਹੀਂ, ਅੱਗੇ ਚੱਲੋ, ਇਤਿਹਾਸ ਦੀਆਂ ਕਈ ਘਟਨਾਵਾਂ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹਾਦਤ ਭਰਿਆ ਦਿਨ 350 ਸਾਲਾ ਹੁਣ ਐਤਕੀ ਸਾਲ ਵਿੱਚ ਆ ਰਿਹਾ ਹੈ। ਤੇ ਦਿੱਲੀ ਦੀ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ ਹੈ। ਉਹਨਾਂ ਦੇ ਨਾਲ ਤਿੰਨ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਜਦੋਂ ਭਾਈ ਮਤੀ ਦਾਸ ਜੀ ਨੂੰ ਪੁੱਛਿਆ ਗਿਆ, ਕਹਿਣ ਲੱਗੇ ਕਿ ਤੁਹਾਡੀ ਆਖਰੀ ਇੱਛਾ ਕੀ ਹੈ? ਉਹਨੇ ਆਪਣੀ ਆਖਰੀ ਇੱਛਾ ਦੱਸੀ। ਭਾਈ ਮਤੀ ਦਾਸ ਜੀ ਕਹਿਣ ਲੱਗੇ, ਕਹਿੰਦੇ ਇੱਕ ਸਾਡੀ ਇੱਛਾ ਹੈ, ਜੇ ਤੁਸੀਂ ਉਹ ਪ੍ਰਵਾਨ ਕਰ ਲਵੋ ਤੇ। ਕਹਿਣ ਲੱਗੇ, ਦੱਸੋ ਕਿਹੜੀ ਇੱਛਾ ਹੈ? ਕਹਿੰਦੇ, ਇੱਕ ਤਾਂ ਇੱਛਾ ਮੇਰੀ ਇਹ ਹੈ ਕਿ ਜਦੋਂ ਮੇਰੇ ਸੀਸ ਤੇ ਆਰਾ ਚੱਲਣ ਲੱਗੇ ਨਾ, ਉਦੋਂ ਮੇਰਾ ਚਿਹਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਲ ਕਰ ਦਿਓ। ਦੂਜੀ ਮੇਰੀ ਇੱਛਾ ਇਹ ਹੈ, ਜਦੋਂ ਤੁਸੀਂ ਚੀਰਨ ਲੱਗੇ ਨਾ, ਤੇ ਚੀਰਦਿਆਂ ਚੀਰਦਿਆਂ ਨਾ ਕਿਤੇ ਚੀਰ ਤੁਹਾਡਾ ਟੇਢਾ ਨਾ ਹੋ ਜਾਵੇ। ਉਹ ਕਹਿਣ ਲੱਗੇ, ਇਹਦੇ ਵਿੱਚ ਕੀ ਫਾਇਦਾ ਹੋਊਗਾ? ਕਹਿੰਦੇ, ਤੁਹਾਨੂੰ ਫਾਇਦਾ ਹੋਵੇ ਭਾਵੇਂ ਨਾ ਹੋਵੇ, ਪਰ ਮੈਨੂੰ ਫਾਇਦਾ ਜ਼ਰੂਰ ਹੈ। ਭਾਈ ਮਤੀ ਦਾਸ ਜੀ ਨੇ ਕਹਿਣ ਲੱਗੇ, ਕਹਿੰਦੇ ਫਾਇਦਾ ਭਲਾ ਮੈਨੂੰ ਕੀ ਹੈ? ਉਹਦੇ ਵਿੱਚ ਫਾਇਦਾ ਇਹ ਹੈ, ਚੀਰ ਤੁਹਾਡੇ ਤੋਂ ਟੇਢਾ ਪੈ ਜਾਣਾ, ਚੀਰ ਤੁਸੀਂ ਵਿੰਗਾ ਕਰ ਦੇਣਾ ਤੇ ਦੁਨੀਆ ਨੇ ਕਹਿਣਾ ਭਾਈ ਮਤੀ ਦਾਸ ਜੀ ਡੋਲ ਗਿਆ ਸੀ ਤਾਂ ਚੀਰ ਟੇਢਾ ਹੋ ਗਿਆ। ਇਸ ਕਰਕੇ ਚੀਰ ਤੁਸੀਂ ਨਾ ਟੇਢਾ ਪੈਣ ਦਿਓ, ਤੇ ਦੂਜੀ ਮੇਰੀ ਇੱਛਾ ਏ ਮੇਰਾ ਮੁਖ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਲ ਕਰ ਦਿਓ। ਤੇ ਇਤਿਹਾਸਕਾਰਾਂ ਨੇ ਇਦਾਂ ਕਿਹਾ, ਜਦੋਂ ਇਹ ਖਿਆਲ ਸਾਹਮਣੇ ਰੱਖ ਦਿੱਤਾ ਨਾ, ਤੇ ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਆਰੰਭ ਹੋ ਗਿਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਾਠ ਲਗਾਤਾਰ ਅੱਗੇ ਚੱਲਿਆ, ਅੱਗੇ ਵਧਿਆ ਪਾਠ, ਤੀਰਥ ਨਾਵਾਂ ਜੇ ਤਿਸ ਭਾਵਾਂ। ਇਹ ਚੀਰ ਆਰੰਭ ਹੋ ਗਿਆ, ਸੀਸ ਤੋਂ ਆਰੰਭ ਹੋਇਆ। ਕਹਿੰਦੇ ਅਖੀਰਲਾ ਕਤਰਾ ਵਹਿਣ ਤੱਕ ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋ ਗਿਆ ਸੀ। ਤੇ ਉਸ ਤੋਂ ਬਾਅਦ ਭਾਈ ਮਤੀ ਦਾਸ ਜੀ ਦਾ ਜਿਹੜਾ ਸਰੀਰ ਦੇ ਦੋ ਟੁਕੜੇ ਸੀ, ਉਹ ਡਿੱਗ ਕੇ ਥੱਲੇ ਜ਼ਮੀਨ ਤੇ ਡਿੱਗ ਗਏ। ਅਖੀਰਲੇ ਕਤਰੇ ਤੱਕ ਵੀ ਭਾਈ ਮਤੀ ਦਾਸ ਜੀ ਦੇ ਸਰੀਰ ਦੇ ਵਿੱਚੋਂ ਜਪਜੀ ਸਾਹਿਬ ਦਾ ਪਾਠ ਚੱਲਦਾ ਰਿਹਾ। ਭਾਈ ਤਾਰੂ ਸਿੰਘ ਜੀ, ਆਪਾਂ ਨਾ ਜੀ ਇਸ ਇਲਾਕੇ ਦੇ ਵਿੱਚ ਵੱਡਿਆਂ ਭਾਗਾਂ ਵਾਲੇ ਆ। ਮੈਂ ਬੇਨਤੀ ਹੋਰ ਕਰ ਦੇਵਾਂ, ਜਲੰਧਰ ਦੇ ਏਰੀਏ ਦੇ ਵਿੱਚ ਆਪਾਂ ਇਦਾਂ ਸੇਵਾ ਨਿਭਾਉਣੇ ਆ, ਇਲਾਕਾ ਤੇ ਆਪਣਾ ਲਖਣਾ ਹੀ ਹੈ, ਪਰ ਜਲੰਧਰ ਦੇ ਵਿੱਚ ਉੱਥੇ ਇਦਾਂ ਦੇ ਬੜੇ ਪਿਆਰ ਵਾਲੇ ਐਸੇ ਮਿਲ ਜਾਂਦੇ ਨੇ ਤੇ ਪੁੱਛਦੇ ਨੇ ਤੁਹਾਡਾ ਇਲਾਕਾ ਕਿਹੜਾ?
ਆਪਾਂ ਫਿਰ ਮਾਣ ਨਾਲ ਦੱਸੀਦਾ ਜੀ, ਮਾਝਾ ਇਲਾਕਾ ਉਹ ਇਲਾਕਾ ਜਿਸ ਇਲਾਕੇ 'ਚ ਭਾਈ ਤਾਰੂ ਸਿੰਘ ਸ਼ਹੀਦ ਹੋਇਆ, ਜਿਸ ਇਲਾਕੇ ਵਿੱਚ ਬਾਬਾ ਦੀਪ ਸਿੰਘ ਦਾ ਜਨਮ ਹੋਇਆ, ਜਿਸ ਇਲਾਕੇ 'ਚ ਭਾਈ ਤਾਰਾ ਸਿੰਘ ਵਾਂ ਦਾ ਜਨਮ ਹੋਇਆ। ਇਹ ਇਲਾਕਾ ਉਹ ਹੈ ਜਿਸ ਇਲਾਕੇ ਦੇ ਵਿੱਚ ਕਈ ਐਸੇ ਗੁਰੂ ਕੇ ਪਿਆਰ ਵਾਲੇ ਮਰਜੀਵੜਿਆਂ ਨੇ ਜਨਮ ਵੀ ਹੋਇਆ ਤੇ ਸ਼ਹਾਦਤਾਂ ਵੀ ਦਿੱਤੀਆਂ। ਇਸ ਕਰਕੇ ਜਪਜੀ ਸਾਹਿਬ ਦਾ ਪਾਠ, ਭਾਈ ਤਾਰੂ ਸਿੰਘ ਦੀ ਜਦੋਂ ਖੋਪੜੀ ਲਹਿ ਗਈ ਨਾ, 21-22 ਦਿਨ ਉਹਨਾਂ ਦੇ ਸੀਸ ਦੇ ਉੱਤੇ ਖੋਪੜੀ ਨਹੀਂ ਸੀ ਹੈਗੀ, ਪਰ ਫਿਰ ਵੀ ਉਹਨਾਂ ਨੇ ਜਪਜੀ ਸਾਹਿਬ ਦੇ ਸਹਾਰੇ ਉਹਨਾਂ ਨੇ ਪਾਠ ਇਹ ਆਪਣਾ ਸਮਾਂ ਬਤੀਤ ਕੀਤਾ। ਆਪਾਂ ਕਹਿੰਦੇ ਹਾਂ ਜੀ ਪਾਠ ਦਾ ਕੀ ਅਸਰ ਹੁੰਦਾ। ਇੱਕ ਗੱਲ ਹੋਰ ਸੁਣਿਓ, ਪਾਠ ਦਾ ਕੀ ਅਸਰ ਹੁੰਦਾ ਹੈ। ਇੱਥੇ ਰਾਹ ਜਾਂਦੇ ਤੁਹਾਨੂੰ ਕੋਈ ਗੰਦੀ ਗੱਲ ਤੁਹਾਡੇ ਸਾਹਮਣੇ ਕੋਈ ਬੋਲ ਜਾਵੇ, ਕੋਈ ਭੈੜੇ ਭੱਦੇ ਬੋਲ ਤੁਹਾਨੂੰ ਬੋਲ ਜਾਵੇ, ਤੁਸੀਂ ਸ਼ਾਮਾਂ ਤੱਕ ਬਰਦਾਸ਼ਤ ਕਰਦੇ ਹੋ? ਅੰਦਰੋਂ ਅੰਦਰ ਹੀ ਰਿੜਕਦੇ ਰਹਿੰਦੇ ਆ ਨਾ ਉਹ ਬੋਲ, ਬਈ ਇਹ ਬੰਦੇ ਨੇ ਅੱਜ ਮੈਨੂੰ ਭੈੜੇ ਬੋਲ ਬੋਲੇ ਨੇ। ਤੇ ਆਪਾਂ ਹੋ ਸਕਦਾ ਹਫਤਾ ਵੀ ਚੇਤੇ ਰੱਖੀਏ, ਮਹੀਨਾ ਵੀ ਚੇਤੇ ਰੱਖੀਏ, ਪਰ ਇਹ ਭੈੜੇ ਬੋਲਾਂ ਦਾ ਅਸਰ ਸਾਡੇ ਮਨ ਤੇ ਹੋ ਜਾਂਦਾ ਏ। ਤੇ ਜਦੋਂ ਜਪਜੀ ਸਾਹਿਬ ਦਾ ਪਾਠ ਧਿਆਨ ਨਾਲ ਕਰੇਗਾ, ਤੇ ਜਪਜੀ ਸਾਹਿਬ ਦਾ ਪਾਠ ਤੇ ਪਹਿਲਾਂ ਹੀ ਕਿਰਪਾ ਨਾਲ ਭਰਿਆ ਪਿਆ, ਤੂੰ ਧਿਆਨ ਨਾਲ ਜਪਜੀ ਸਾਹਿਬ ਦਾ ਪਾਠ ਕਰ, ਗੁਰੂ ਨਾਨਕ ਸਾਹਿਬ ਹਰ ਕਦਮ ਤੇ ਤੇ ਹਰ ਮੋੜ ਤੇ ਤੇਰਾ ਸਹਾਰਾ ਬਣਨਗੇ। ਇੱਕ ਇਤਿਹਾਸ ਦੀ ਹੋਰ ਘਟਨਾ ਰੱਖ ਦੇਵਾਂ, ਕਿਉਂਕਿ ਮੇਰਾ ਸਮਾਂ ਸਮਾਪਤ ਹੋਣ ਦੇ ਨੇੜੇ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਆਪਾਂ ਸਾਰੇ ਘਰਾਂ 'ਚ ਕਰਦੇ ਹਾਂ। ਇੱਕ ਬੇਨਤੀ ਹੋਰ ਨਾਲ ਲੱਗਦੀ ਕਰ ਜਾਵਾਂ ਕਿ ਕਿਉਂਕਿ ਜਦੋਂ ਆਪਾਂ ਘਰਾਂ 'ਚ ਕਿਤੇ ਅਖੰਡ ਪਾਠ ਕਰਦੇ ਹਾਂ ਨਾ, ਕਈ ਵਾਰੀ ਆਪਣਾ ਧਿਆਨ ਹੀ ਦੂਜੇ ਪਾਸੇ ਚਲੇ ਜਾਂਦਾ ਹੈ। ਬੜੀ ਵਾਰੀ ਆਪਾਂ ਆਪਣੇ ਘਰਾਂ ਵਿੱਚ ਵੀ ਬੇਅਦਬੀ ਕਰ ਜਾਂਦੇ ਹਾਂ, ਵੀ ਪਾਠ ਚੱਲ ਰਿਹਾ ਹੁੰਦਾ ਹੈ ਤੇ ਕੋਲ ਕਈ ਵਾਰੀ ਬੱਚੇ ਵੀ ਖੇਡਦੇ ਰਹਿੰਦੇ ਨੇ, ਆਪਣਾ ਵੀ ਧਿਆਨ ਨਹੀਂ ਹੁੰਦਾ। ਸਪੀਕਰ ਤਾਂ ਕੰਧਾਂ ਤੇ ਉੱਤੇ ਛੱਤਾਂ ਤੇ ਚਾੜ੍ਹੇ ਹੁੰਦੇ ਨੇ ਵੀ ਦੂਜਿਆਂ ਨੂੰ ਆਪਾਂ ਸੁਣਾ ਦਈਏ, ਆਪਾਂ ਘਰ 'ਚ ਨਹੀਂ ਸੁਣਨਾ। ਕਈ ਵਾਰੀ ਇਦਾਂ ਦਾ ਵੀ ਮਾਹੌਲ ਹੋ ਜਾਂਦਾ ਹੈ। ਜਦ ਇਹ ਅਖੰਡ ਪਾਠ ਸਾਹਿਬ ਜਦੋਂ ਆਪਾਂ ਕਰਦੇ ਆ ਨਾ ਜੀ, ਬੜੇ ਅੱਜ ਵੀ ਹੈਗੇ ਨੇ ਇਦਾਂ ਦੇ ਗੁਰੂ ਪਿਆਰ ਵਾਲੇ ਜਿਨ੍ਹਾਂ ਨੂੰ ਸਾਰੇ ਦਾ ਸਾਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਯਾਦ ਹੈ। ਹੁਣ ਇਤਿਹਾਸ ਦੀ ਮੈਂ ਇੱਕ ਹੋਰ ਘਟਨਾ ਆਪ ਜੀ ਦੇ ਸਨਮੁਖ ਰੱਖਣੀ ਹੈ, ਬੜੀ ਇਕਾਗਰਤਾ ਦੇ ਨਾਲ ਸੁਣਿਓ। ਐਸੇ ਵੀ ਗੁਰੂ ਕੇ ਪਿਆਰ ਵਾਲੇ ਇੱਥੇ ਹੋਏ ਨੇ ਜਿਨ੍ਹਾਂ ਨੂੰ ਸਾਰੇ ਦਾ ਸਾਰਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਜ਼ਬਾਨੀ ਯਾਦ ਹੈ। ਉਹ ਇੱਕ ਵਾਰ ਚੌਂਕੜਾ ਮਾਰ ਕੇ ਬੈਠਦੇ ਨੇ ਤੇ ਜਿੰਨਾ ਚਿਰ ਤੱਕ ਭੋਗ ਨਹੀਂ ਪੈਂਦਾ, ਓਨਾ ਚਿਰ ਤੱਕ ਉਹ ਉੱਠਦੇ ਨਹੀਂ ਫਿਰ। ਇਤਿਹਾਸ ਦੀ ਇੱਕ ਘਟਨਾ ਹੈ ਜੀ। ਪਟਿਆਲੇ ਦੇ ਇੱਕ ਰਾਜਾ ਹੈ ਜੀ, ਮਹਾਰਾਜਾ ਹੀਰਾ ਸਿੰਘ ਨਾਭਾ। ਸੁਣਿਓ, ਪਟਿਆਲੇ ਦਾ ਰਾਜਾ ਹੈ ਜੀ ਮਹਾਰਾਜਾ ਹੀਰਾ ਸਿੰਘ ਨਾਭਾ। ਉਹਨੇ ਇੱਕ ਵਾਰ ਖਿਆਲ ਪ੍ਰਗਟ ਕੀਤਾ। ਉਹ ਕਹਿਣ ਲੱਗੇ ਜੀ, ਪਹਿਲਾਂ ਪੁਰਾਤਨ ਸਿੰਘਾਂ ਬਾਰੇ ਸੁਣਿਆ ਸੀ ਜੀ, ਉਹ ਘੋੜਿਆਂ ਤੇ ਚੱਲਦੇ ਚੱਲਦੇ ਕਦ ਕੋਈ ਚੌਪਈ ਸਾਹਿਬ ਦਾ ਪਾਠ ਕਰ ਰਿਹਾ ਏ, ਘੋੜਿਆਂ ਤੇ ਚੱਲਦੇ ਕੋਈ ਜਪਜੀ ਸਾਹਿਬ ਦਾ ਪਾਠ ਕਰਦਾ ਏ, ਚੱਲਦੇ ਚੱਲਦੇ ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਵੀ ਕਰ ਲੈਣਾ ਇਹਨਾਂ ਨੇ। ਇਦਾਂ ਦੇ ਵੀ ਕਈ ਗੁਰੂ ਕੇ ਪਿਆਰ ਵਾਲੇ ਹੈਗੇ ਸਨ ਜਿਹੜੇ ਇੱਕ ਵਾਰ ਚੌਂਕੜਾ ਮਾਰਦੇ ਨੇ ਤੇ ਉਹ ਸਾਰੇ ਦਾ ਸਾਰਾ ਅਖੰਡ ਪਾਠ ਕਰਕੇ ਤੇ ਫੇਰ ਉੱਠਦੇ ਨੇ।
ਤੇ ਮਹਾਰਾਜਾ ਹੀਰਾ ਸਿੰਘ ਨਾਭਾ ਕਹਿੰਦੇ ਅੱਜ ਵੀ ਕੋਈ ਇਦਾਂ ਦਾ ਹੈਗਾ ਏ ਜਿਹੜਾ ਇੱਕ ਚੌਂਕੜਾ ਮਾਰੇ ਤੇ ਅਖੰਡ ਪਾਠ ਸੰਪੂਰਨ ਕਰਕੇ ਉੱਠੇ? ਤੇ ਕੋਲ ਬੈਠੇ ਸਨ ਬਾਬਾ ਨਰਾਇਣ ਸਿੰਘ ਜੀ। ਉਹ ਕਹਿੰਦੇ ਹੈਗੇ ਨੇ, ਅੱਜ ਵੀ ਹੈਗੇ ਨੇ ਜਿਹੜੇ ਇੱਕ ਵਾਰ ਚੌਂਕੜਾ ਮਾਰਨ ਤੇ ਸੰਪੂਰਨ ਕਰਕੇ ਹੀ ਉੱਠਣਗੇ। ਮਹਾਰਾਜਾ ਹੀਰਾ ਸਿੰਘ ਕਹਿੰਦੇ ਕੌਣ ਨੇ? ਕਹਿੰਦੇ ਹੈਗੇ ਨੇ, ਪਰ ਸ਼ਰਤ ਹੈ, ਇੱਕ ਵਾਰ ਚੌਂਕੜਾ ਮਾਰਨਗੇ ਸੰਪੂਰਨ ਕਰਕੇ ਉੱਠਣਗੇ, ਪਰ ਸ਼ਰਤ ਇਹ ਹੈ ਜਿੰਨਾ ਚਿਰ ਤੱਕ ਉਹਦਾ ਚੌਂਕੜਾ ਵੱਜਾ ਹੋਏਗਾ ਨਾ, ਓਨਾ ਚਿਰ ਤੱਕ ਐਸਾ ਸਰੋਤਾ ਵੀ ਚਾਹੀਦਾ ਜਿਹੜਾ ਇੱਕ ਚੌਂਕੜਾ ਮਾਰ ਕੇ ਬੈਠ ਕੇ ਸੁਣ ਵੀ ਲਵੇ। ਕਰਨ ਵਾਲਾ ਤਾਂ ਹੈਗਾ ਏ, ਪਰ ਕੋਈ ਸੁਣਨ ਵਾਲਾ ਵੀ ਹੋਵੇ ਤੇ ਅੱਜ ਵੀ ਉਹ ਪਾਠ ਕੀਤਾ ਜਾ ਸਕਦਾ ਏ। ਤੇ ਮਹਾਰਾਜਾ ਹੀਰਾ ਸਿੰਘ ਕਹਿੰਦੇ ਮੈਂ ਸੁਣਨ ਵਾਸਤੇ ਤਿਆਰ ਹਾਂ, ਕੌਣ ਹੈ ਜਿਹੜਾ ਇੱਕ ਚੌਂਕੜੇ ਦੇ ਵਿੱਚ ਅਖੰਡ ਪਾਠ ਕਰੇ? ਤੇ ਬਾਬਾ ਨਾਰਾਇਣ ਸਿੰਘ ਕਹਿੰਦੇ ਮੈਂ ਹੈਗਾ ਏ, ਮੈਂ ਕਰਾਂਗਾ ਅਖੰਡ ਪਾਠ। ਸਮਾਂ ਬੰਨ੍ਹ ਲਿਆ ਗਿਆ, ਇੱਕ ਤਰੀਕ ਮਿੱਥ ਲਈ ਗਈ, ਅਰਦਾਸ ਕਰਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਇਆ ਤੇ ਜਪਜੀ ਸਾਹਿਬ ਦਾ ਪਾਠ ਆਰੰਭ ਹੋਇਆ ਤੇ ਬੜੀ ਇਕਾਗਰਤਾ ਦੇ ਨਾਲ ਭੈ ਭਾਵਨੀ ਤੇ ਇੰਨਾ ਕੁ ਚਿੱਤ ਜੋੜ ਕੇ ਬਾਬਾ ਨਰਾਇਣ ਸਿੰਘ ਨੇ ਉਹ ਪਾਠ ਕੀਤਾ, ਕਿਉਂਕਿ ਇਹ ਲਗਾਤਾਰ ਚੌਂਕੜਾ ਉਹੀ ਮਾਰ ਸਕਦਾ ਜਿਨ੍ਹਾਂ ਦਾ ਰੋਜ਼ਾਨਾ ਅਭਿਆਸ ਹੋਵੇ। ਜਿਨ੍ਹਾਂ ਨੇ ਸਿਰਫ ਐਤਵਾਰ ਨੂੰ ਹੀ ਆ ਕੇ ਪਾਠ ਕਰਨਾ ਨਾ, ਮਾਫ ਕਰਨਾ, ਉਹਨਾਂ ਤੋਂ ਲੰਬੇ ਚੌਂਕੜੇ ਨਹੀਂ ਜੇ ਵੱਜਦੇ ਹੁੰਦੇ। ਇਹ ਰੋਜ਼ਾਨਾ ਚੌਂਕੜੇ ਮਾਰਨੇ ਪੈਂਦੇ ਨੇ। ਜਿਨ੍ਹਾਂ ਨੂੰ ਅਜੇ ਵੀ ਅਭਿਆਸ ਨਹੀਂ ਹੈਗਾ ਉਹ ਚੌਂਕੜਾ ਮਾਰਨ ਜਪਜੀ ਸਾਹਿਬ ਦੇ ਵਿੱਚ, ਫਿਰ ਉਹ ਆਪਣਾ ਪਾਠ ਵਧਾਉਣ ਪੰਜ ਬਾਣੀਆਂ ਤੱਕ, ਫਿਰ ਉਹ ਆਪਣਾ ਪਾਠ ਵਧਾਉਣ ਨਾਲ ਸੁਖਮਨੀ ਸਾਹਿਬ ਤੱਕ। ਇੱਥੇ ਤਾਂ ਇਦਾਂ ਦੇ ਵੀ ਗੁਰੂ ਕੇ ਪਿਆਰ ਵਾਲੇ ਬੈਠੇ ਨੇ ਜਿਨ੍ਹਾਂ ਦੇ ਚੁਪਹਿਰਾ ਜਿੰਨਾ ਚਿਰ ਤੱਕ ਖਤਮ ਨਹੀਂ ਹੁੰਦਾ ਓਨਾ ਚਿਰ ਤੱਕ ਉੱਠਦੇ ਨਹੀਂ। ਇਦਾਂ ਦੇ ਵੀ ਚੌਂਕੜੇ ਵੱਜ ਰਹੇ ਨੇ। ਸੋ ਇਹ ਵੱਡੇ ਭਾਗ ਨੇ ਸਾਡੇ ਪੂਰਬਲੇ ਕਰਮਾਂ ਦੀਆਂ ਨਿਸ਼ਾਨੀਆਂ ਨੇ ਸਾਡੀਆਂ। ਬਾਬਾ ਨਰਾਇਣ ਸਿੰਘ ਜੀ ਬੈਠ ਗਏ ਜੀ, ਪਾਠ ਆਰੰਭ ਹੋ ਗਿਆ ਤੇ ਸਾਹਮਣੇ ਉਹ ਬੈਠੇ ਮਹਾਰਾਜਾ ਹੀਰਾ ਸਿੰਘ ਨਾਭਾ। ਲਗਾਤਾਰ ਪਾਠ ਚੱਲਿਆ ਉਹ, ਤੇ ਜਿੰਨਾ ਚਿਰ ਤੱਕ ਉਹ ਸੰਪੂਰਨ ਨਹੀਂ ਹੋਇਆ ਤੇ ਨਾ ਤੇ ਬਾਬਾ ਨਰਾਇਣ ਸਿੰਘ ਉੱਠੇ ਤੇ ਨਾ ਹੀ ਮਹਾਰਾਜਾ ਹੀਰਾ ਸਿੰਘ ਉੱਠਿਆ। ਸਮਾਪਤੀ ਹੋਈ, ਅਰਦਾਸ ਕੀਤੀ ਤੇ ਮਹਾਰਾਜਾ ਹੀਰਾ ਸਿੰਘ ਉੱਠ ਕੇ ਆ ਕੇ ਤੇ ਉਹਨਾਂ ਦੇ ਚਰਨਾਂ ਤੇ ਜਾ ਕੇ ਮੱਥਾ ਟੇਕਿਆ ਬਾਬਾ ਨਰਾਇਣ ਸਿੰਘ ਦੇ। ਤੇ ਉਹਨਾਂ ਨੇ ਹੱਥ ਜੋੜ ਕੇ ਬਾਬਾ ਨਰਾਇਣ ਸਿੰਘ ਨੂੰ ਕਹਿਣ ਲੱਗੇ, ਕਹਿੰਦੇ ਮੈਂ ਤੁਹਾਨੂੰ ਕੋਈ ਦੇਣ ਦੀ ਮੇਰੀ ਇੱਛਾ ਏ, ਜੋ ਤੁਸੀਂ ਆਪਣੇ ਮੂੰਹ ਚੋਂ ਮੰਗੋਗੇ ਨਾ, ਕੋਈ ਜ਼ਮੀਨ, ਕੋਈ ਸੋਨਾ, ਕੋਈ ਮਾਇਆ, ਉਹ ਮੈਂ ਆਪਣੇ ਵੱਲੋਂ ਤੁਹਾਡੇ ਸਾਹਮਣੇ ਭੇਟ ਕਰ ਦੇਵਾਂਗਾ। ਬਾਬਾ ਨਰਾਇਣ ਸਿੰਘ ਨੇ ਹੱਥ ਜੋੜ ਦਿੱਤੇ, ਕਹਿੰਦੇ ਨਹੀਂ, ਮੈਂ ਕੁਛ ਵੀ ਨਹੀਂ ਲੈਣਾ ਚਾਹੁੰਦਾ, ਬਸ ਮੈਨੂੰ ਸਤਿਕਾਰ ਸਹਿਤ ਮੈਨੂੰ ਆਪਣੇ ਡੇਰੇ ਤੱਕ ਪਹੁੰਚਾਓ। ਤੇ ਮਹਾਰਾਜਾ ਹੀਰਾ ਸਿੰਘ ਨੇ ਆਪਣੇ ਸਾਰੇ ਸਿਪਾਹੀਆਂ ਨੂੰ ਐਲਾਨ ਕੀਤਾ ਬਈ ਇੱਕ ਪੀੜ੍ਹਾ ਲੈ ਕੇ ਆਓ, ਜਿਹੜੀ ਪਾਲਕੀ ਸੀ ਨਾ ਮਹਾਰਾਜਾ ਹੀਰਾ ਸਿੰਘ ਦੀ ਆਪ ਦੀ, ਉਹ ਲੈ ਕੇ ਆਏ। ਉਹਨਾਂ ਦੇ ਵਿੱਚ ਬੜੇ ਸਤਿਕਾਰ ਦੇ ਨਾਲ ਉਹਦੇ ਵਿੱਚ ਬਿਠਾਇਆ।
ਤੇ ਬਿਠਾ ਕੇ ਤੇ ਕੁਹਾਰਾਂ ਨੇ ਆਪਣੇ ਮੋਢੇ ਤੇ ਉਹ ਪਾਲਕੀ ਚੁੱਕ ਲਈ ਤੇ ਚੱਲ ਰਹੇ ਨੇ। ਬਾਬਾ ਨਰੈਣ ਸਿੰਘ ਨੇ ਉਸ ਪਾਲਕੀ ਦੇ ਵਿੱਚੋਂ ਦੀ ਪਰਦਾ ਪਾਸੇ ਕਰਕੇ ਵੇਖਿਆ ਕਿ ਲੋਕ ਆਲੇ ਦੁਆਲੇ ਖੜੇ ਨੇ ਤੇ ਹੱਥ ਜੋੜ ਕੇ ਨਮਸਕਾਰਾਂ ਕਰ ਰਹੇ ਨੇ। ਤੇ ਉਹਨਾਂ ਨੇ ਸੋਚਿਆ ਬਾਬਾ ਨਰੈਣ ਸਿੰਘ ਨੇ ਕਿ ਸ਼ਾਇਦ ਲੋਕਾਂ ਨੂੰ ਇਹ ਭੁਲੇਖਾ ਕਿ ਪਾਲਕੀ 'ਚ ਮਹਾਰਾਜਾ ਹੀਰਾ ਸਿੰਘ ਬੈਠਾ, ਤੇ ਲੋਕਾਂ ਨੂੰ ਇਹ ਭੁਲੇਖਾ ਤਾਂ ਕਰਕੇ ਲੋਕੀ ਇਹ ਮੱਥਾ ਟੇਕ ਰਹੇ ਨੇ, ਸੀਸ ਝੁਕਾ ਰਹੇ ਨੇ। ਤੇ ਮਹਾਰਾਜਾ ਹੀਰਾ ਸਿੰਘ ਜਿਹੜੇ ਨੇ ਉਹ ਅੱਗੇ ਉਹਨਾਂ ਨੇ ਮੋਢੇ ਤੇ ਚੁੱਕੀ ਹੋਈ ਸੀ, ਕਿਉਂਕਿ ਹੁਣ ਸੀਸ ਤਾਂ ਉਹ ਉਹਨਾਂ ਨੂੰ ਝੁਕਾ ਰਹੇ ਨੇ ਕਿਉਂਕਿ ਉਹਨਾਂ ਨੇ ਅੱਗੇ ਮੋਢਾ ਦਿੱਤਾ ਹੋਇਆ ਏ। ਚੱਲਦੇ ਚੱਲਦੇ ਡੇਰੇ ਤੇ ਪਹੁੰਚੇ ਬਾਬਾ ਨਰੈਣ ਸਿੰਘ ਤੇ ਪਾਲਕੀ ਚੋਂ ਬਾਹਰ ਨਿਕਲੇ। ਕੀ ਤੱਕਿਆ ਕਿ ਉਹ ਮਹਾਰਾਜਾ ਹੀਰਾ ਸਿੰਘ ਨੇ ਆਪ ਮੋਢਾ ਦਿੱਤਾ ਸੀ ਪਾਲਕੀ ਨੂੰ, ਤੇ ਉਹਨਾਂ ਨੇ ਵੀ ਫਿਰ ਅੱਗੇ ਹੱਥ ਜੋੜ ਦਿੱਤੇ। ਦੋਨਾਂ ਨੇ ਇੱਕ ਦੂਜੇ ਨੂੰ ਸੀਸ ਝੁਕਾਇਆ ਤੇ ਉਹ ਕਹਿਣ ਲੱਗੇ, ਕਹਿੰਦੇ ਮੈਂ ਤਾਂ ਇਹ ਸੋਚਦਾ ਸੀ ਕਿ ਲੋਕੀ ਭੁਲੇਖੇ ਵਿੱਚ ਨੇ ਕਿ ਇਸ ਪਾਲਕੀ ਵਿੱਚ ਮਹਾਰਾਜਾ ਹੀਰਾ ਸਿੰਘ ਬੈਠੇ ਨੇ, ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀ ਕਿ ਇਸ ਪਾਲਕੀ ਨੂੰ ਮੋਢਾ ਦੇਣ ਵਾਲਾ ਮਹਾਰਾਜਾ ਹੀਰਾ ਸਿੰਘ ਹੈ। ਇਹ ਸਤਿਕਾਰ। ਤੇ ਮਹਾਰਾਜਾ ਹੀਰਾ ਸਿੰਘ ਕਹਿੰਦੇ ਮੈਂ ਤੁਹਾਡੇ ਚਰਨਾਂ 'ਚ ਅੱਜ ਸੀਸ ਝੁਕਾ ਰਿਹਾ ਹਾਂ। ਤੇ ਬਾਬਾ ਨਰੈਣ ਸਿੰਘ ਜੀ, ਇਹ ਸੀਸ ਤੁਹਾਨੂੰ ਨਹੀਂ, ਤੁਹਾਡੇ ਸਰੀਰ ਨੂੰ ਸੀਸ ਨਹੀਂ ਝੁਕ ਰਿਹਾ, ਜਿਹੜੀ ਤੁਹਾਡੇ ਹਿਰਦੇ ਵਿੱਚ, ਤੁਹਾਡੀ ਸੁਰਤ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਸਮਾਇਆ ਹੋਇਆ ਹੈ ਨਾ, ਟਿਕਿਆ ਹੋਇਆ ਹੈ, ਅੱਜ ਮੇਰਾ ਸੀਸ ਉਸ ਨੂੰ ਝੁਕ ਰਿਹਾ ਹੈ। ਜੇ ਮੈਂ ਅੱਜ ਇਸ ਪਾਲਕੀ ਨੂੰ ਅੱਜ ਕੁਝ ਮੋਢਾ ਦਿੱਤਾ ਹੈ ਨਾ, ਇਸ ਕਰਕੇ ਦਿੱਤਾ ਹੈ ਕਿ ਜਿਹੜਾ ਤੁਹਾਡੇ ਹਿਰਦੇ ਵਿੱਚ ਜਪਜੀ ਸਾਹਿਬ ਦਾ ਪੂਰੇ ਦਾ ਪੂਰਾ ਪਾਠ ਤੁਹਾਡੇ ਹਿਰਦੇ ਵਿੱਚ ਜਿਹੜਾ ਵਸਿਆ ਹੋਇਆ ਹੈ ਨਾ, ਮੈਂ ਇਸ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਉਸ ਬਾਣੀ ਨੂੰ ਮੈਂ ਅੱਜ ਸੀਸ ਝੁਕਾ ਲਵਾਂ। ਤੇ ਉੱਥੇ ਇਹ ਸਤਿਕਾਰ ਸੀ। ਹੁਣ ਵੇਖੋ ਉਹ ਬਾਬਾ ਨਰੈਣ ਸਿੰਘ ਹੈ ਕੌਣ ਨੇ? ਬਾਬਾ ਨਰਾਇਣ ਸਿੰਘ ਉਹ ਇੱਕ ਗੁਰਮੁਖ ਰੂਹ ਹੈ ਜਿਨ੍ਹਾਂ ਨੂੰ ਸਾਰੇ ਦਾ ਸਾਰਾ ਪਾਠ ਗੁਰੂ ਗ੍ਰੰਥ ਸਾਹਿਬ ਯਾਦ ਹੈ। ਇੰਨੀ ਕੁ ਜੁੜੀ ਹੋਈ ਰੂਹ ਹੈ ਬਾਬਾ ਨਰਾਇਣ ਸਿੰਘ, ਜਿਨ੍ਹਾਂ ਦੇ ਘਰ ਵਿੱਚ ਜਿਹੜੀ ਔਲਾਦ ਪੈਦਾ ਹੋਈ ਹੈ ਨਾ ਜੀ, ਉਹ ਔਲਾਦ, ਉਸ ਔਲਾਦ ਦਾ ਨਾਮ ਹੈ ਜਿਨ੍ਹਾਂ ਦਾ ਨਾਮ ਭਾਈ ਕਾਹਨ ਸਿੰਘ ਨਾਭਾ। ਸੁਣਿਆ ਜ਼ਰੂਰ ਹੋਏਗਾ ਜੀ ਆਪ ਜੀ ਨੇ। ਭਾਈ ਕਾਹਨ ਸਿੰਘ ਨਾਭਾ ਉਹ ਮਹਾਨ ਪੁਰਖ ਨੇ, ਉਹ ਇੱਕ ਮਹਾਨ ਵਿਦਵਾਨ ਨੇ ਸਾਡੀ ਕੌਮ ਦੇ, ਜਿਨ੍ਹਾਂ ਨੇ ਮਹਾਨ ਕੋਸ਼ ਲਿਖਿਆ। ਭਾਈ ਕਾਹਨ ਸਿੰਘ ਨਾਭਾ। ਭਾਈ ਕਾਹਨ ਸਿੰਘ ਨਾਭਾ ਜੀ ਨੇ ਕਈ ਕਿਤਾਬਾਂ ਲਿਖੀਆਂ, ਗੁਰਮਤਿ ਮਾਰਤੰਡ ਭਾਗ ਪਹਿਲਾ ਤੇ ਦੂਜਾ, ਹਮ ਹਿੰਦੂ ਨਹੀਂ, ਗੁਰਮਤਿ ਪ੍ਰਭਾਕਰ ਤੇ ਸੁਧਾਕਰ, ਕਿਤਾਬਾਂ ਬਾਕਮਾਲ ਲਿਖੀਆਂ ਤੇ ਇੰਨੀਆਂ ਕੁ ਖੋਜ ਭਰਪੂਰ ਹੈ, ਜਿੰਨਾ ਚਿਰ ਤੱਕ ਕੋਈ ਵਿਦਵਾਨ ਉਹਨਾਂ ਨੂੰ ਪੜ੍ਹ ਨਾ ਲਵੇ ਤੇ ਉਹਨਾਂ ਨੂੰ ਅਗਲੀ ਨੌਲੇਜ ਨਹੀਂ ਜੇ ਮਿਲਦੀ।
ਕਈ ਵਿਦਵਾਨ ਦਰਬਾਰ ਸਾਹਿਬ ਦੇ ਵਿੱਚ ਇੱਕ ਸਮਾਂ ਇਦਾਂ ਦਾ ਵੀ ਆਇਆ ਸੀ ਜਦੋਂ ਇੱਥੇ ਮਹੰਤਾਂ ਨੇ ਮੂਰਤੀਆਂ ਪਰਕਰਮਾ ਦੇ ਵਿੱਚ ਰੱਖ ਦਿੱਤੀਆਂ ਸਨ ਤੇ ਭਾਈ ਕਾਹਨ ਸਿੰਘ ਨਾਭਾ ਨੇ ਉਸ ਵੇਲੇ ਡੀਸੀ ਨੂੰ ਨਾਲ ਲੈ ਕੇ, ਸਾਰੀ ਸਿੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਤੇ ਪਰਕਰਮਾ ਦੇ ਵਿੱਚੋਂ ਉਹ ਸਾਰੀਆਂ ਮੂਰਤੀਆਂ ਚੁਕਵਾਈਆਂ ਸਨ। ਭਾਈ ਕਾਹਨ ਸਿੰਘ ਨਾਭਾ ਨੂੰ ਜ਼ਰੂਰ ਯਾਦ ਰੱਖਣ ਯੋਗ ਇਹ ਸਾਡੇ ਵਿਦਵਾਨ ਨੇ। ਗੁਰੂ ਗ੍ਰੰਥ ਸਾਹਿਬ ਦਾ ਪਾਠ ਉਸ ਮਹਾਨ ਮਹਾਂਪੁਰਖ ਨੂੰ ਯਾਦ ਹੈ। ਸੋ ਕਿਰਪਾ ਕਰਨ ਸਤਿਗੁਰੂ, ਰਹਿਮਤਾਂ ਕਰਨ ਆਪ ਸਾਰੀਆਂ ਸੰਗਤਾਂ ਜਿੱਥੇ ਇੱਥੋਂ ਚੁਪਹਿਰੇ ਦੇ ਵਿੱਚ ਬੈਠ ਕੇ ਆਪ ਜੀ ਜਪਜੀ ਸਾਹਿਬ ਦੇ ਪਾਠ ਆਪਣੇ ਹਿਰਦੇ 'ਚ ਵਸਾ ਕੇ ਲੈ ਕੇ ਜਾਂਦੇ ਹੋ, ਚੌਪਈ ਦੇ ਪਾਠ ਤੁਹਾਡੇ ਹਿਰਦੇ ਵਿੱਚ ਇੱਥੇ ਬੈਠਿਆਂ ਬੈਠਿਆਂ ਵਸ ਜਾਂਦੇ ਨੇ, ਤੇ ਘਰ ਦੇ ਵਿੱਚ ਜਦੋਂ ਕਿਤੇ ਕੰਮ ਕਰਦੇ ਹੋ ਨਾ, ਆਪਣੇ ਮੁਖ ਦੇ ਵਿੱਚੋਂ ਜਪਜੀ ਸਾਹਿਬ ਦਾ ਪਾਠ ਲਗਾਤਾਰ ਕਰਦੇ ਰਹੋ। ਇਹਦਾ ਅਸਰ ਅੱਜ ਨਾ ਪਤਾ ਹੋਵੇ ਤੁਹਾਨੂੰ ਕੀ ਲੱਗਣਾ ਹੈ, ਪਰ ਇੱਕ ਦਿਨ ਇਹਦਾ ਜ਼ਰੂਰ ਅਸਰ ਹੁੰਦਾ ਹੈ। ਇੱਕ ਬੇਨਤੀ ਕਰਕੇ ਤੇ ਮੈਂ ਖਿਮਾ ਮੰਗ ਲਵਾਂ ਹੁਣ। ਕਿਰਪਾ ਇੱਕ ਦਿਨ 'ਚ ਨਹੀਂ ਵਾਪਰਦੀ, ਕਿਰਪਾ ਇੱਕ ਦਿਨ 'ਚ ਨਹੀਂ ਵਾਪਰਦੀ, ਪਰ ਇੱਕ ਦਿਨ ਜ਼ਰੂਰ ਵਾਪਰ ਜਾਂਦੀ ਹੈ। ਇਹ ਗੁਰੂ ਨੇ ਸਾਡੇ ਉੱਤੇ ਬੜੀ ਵੱਡੀ ਦਾਤ ਬਖਸ਼ੀ ਹੈ ਸਾਨੂੰ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ। ਸਮੁੱਚਾ ਸਿੱਖ ਜਗਤ ਬੜੀ ਅਦਬ ਸ਼ਰਧਾ ਭਾਵਨਾ ਸਹਿਤ ਯਾਦ ਕਰ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ। ਅੱਜ ਤਾਂ ਪੂਰੇ ਉੱਥੇ ਚਾਅ ਦੇ ਨਾਲ ਜਿੱਥੇ ਅੱਜ ਤੁਸੀਂ ਇੱਥੇ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ ਤੇ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਬੇਅੰਤ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਦਾਸਰੇ ਨੂੰ ਅਸੀਸਾਂ, ਹਾਜ਼ਰੀਆਂ ਬਖਸ਼ਿਸ਼ ਕਰਦੇ ਰਹੋ। ਸ਼ਾਮ ਦਾ ਅੱਜ ਦਾ ਕਥਾ ਦਾ ਦੀਵਾਨ ਕਪੂਰਥਲੇ ਹੈ, RCF Gurdwara Sahib ji. ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਥੋਂ ਦੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਿਆਂ ਦਾ ਬੜਾ ਧੰਨਵਾਦ, ਕਿਉਂਕਿ ਇਹ ਜਿਹੜੇ ਉਪਰਾਲੇ ਹੁੰਦੇ ਨੇ ਨਾ, ਸੰਗਤਾਂ ਦੇ ਸਹਿਯੋਗ ਨਾਲ ਤੇ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਨਾਲ ਹੋ ਰਹੇ ਨੇ। ਇੱਕ ਬੇਨਤੀ ਨਾਲ ਹੋਰ ਹੈ, ਆ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸਾਡੇ ਵੀਰ ਜਿਹੜੇ ਨੇ ਇੱਥੇ ਮੀਡੀਏ ਦੇ ਥਰੂ ਆ ਪਹੁਵਿੰਡ ਟੀਵੀ ਇਹ ਚੱਲ ਰਿਹਾ ਹੈ ਜੀ। ਮੋਬਾਈਲਾਂ ਦੇ ਉੱਤੇ ਤੁਸੀਂ ਫੇਸਬੁੱਕ ਤੇ ਜਾਂ YouTube ਤੇ ਖੋਲ੍ਹ ਕੇ ਇਹ ਚੈਨਲ ਤੇ ਤੁਸੀਂ ਲਾਈਵ ਵੇਖ ਸਕਦੇ ਹੋ, ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਕਿਤੇ ਬੈਠੇ ਹੋ ਤੁਸੀਂ, ਕਿਉਂਕਿ ਹਾਜ਼ਰੀਆਂ ਸਾਡੀਆਂ ਇਦਾਂ ਦੀਆਂ ਨੇ, ਮੋਬਾਈਲਾਂ ਦੇ ਉੱਤੇ ਅੱਜ ਵੀ ਕਿਤੇ ਵੇਖ ਲਈਦਾ ਹੈ, ਰੋਜ਼ਾਨਾ ਵੇਖੀਦਾ ਕਿ ਐਤਕੀ ਕਿੰਨਾ ਕਿੰਨਾ ਸੰਗਤਾਂ ਨੇ, ਕਿੰਨੀਆਂ ਸੰਗਤਾਂ, ਕਿੰਨੇ ਬੁਲਾਰੇ, ਕਿੰਨੇ ਜਥੇ ਇੱਥੇ ਹਾਜ਼ਰੀਆਂ ਭਰਦੇ ਨੇ, ਤੇ ਇਦਾਂ ਹਾਜ਼ਰੀਆਂ ਮੋਬਾਈਲਾਂ ਦੇ ਰਾਹੀਂ ਵੀ ਹਾਜ਼ਰੀਆਂ ਭਰਦੇ ਰਹੀਦਾ। ਸੋ ਇਹ ਆਪ ਸੰਗਤਾਂ ਦਾ ਧੰਨਵਾਦ। ਇਹ ਚੈਨਲ ਪਹੁਵਿੰਡ ਟੀਵੀ, ਇਹਨਾਂ ਦੇ ਰਾਹੀਂ ਤੁਸੀਂ ਇਹਨਾਂ ਘਰੇ ਬੈਠੇ ਵੀ ਸਰਵਣ ਕਰ ਸਕਦੇ ਜੇ, ਅੱਗੇ ਪਿੱਛੇ ਬੈਠ ਕੇ ਵੀ ਤੁਸੀਂ ਇਹਨਾਂ ਨੂੰ ਸੁਣੋ, ਸਬਸਕ੍ਰਾਈਬ ਕਰੋ। ਇਹ ਚੈਨਲ ਸਾਡੇ ਸੋਸ਼ਲ ਮੀਡੀਆ ਦਾ ਸਾਡੇ ਕੋਲ ਬੜਾ ਵਧੀਆ ਸਾਧਨ ਹੈ। ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਲਾਈਵ ਪ੍ਰੋਗਰਾਮ ਕੀਤਾ ਹੈ। ਭਾਈ ਸਵਰਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਦਾਸਰੇ ਨੂੰ ਅਸੀਸ ਬਖਸ਼ੀ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਇਤਨੀ ਬੇਨਤੀ ਪ੍ਰਵਾਨ ਕਰਿਓ ਜੀ, ਭੁੱਲ ਚੁੱਕ ਦੀ ਖਿਮਾ। ਗੱਜ ਕੇ ਦੋਨੇ ਹੱਥ ਜੋੜ ਕੇ ਅਸੀਸ ਬਖਸ਼ੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਸਿੰਘ ਜੀ, ਜਿਨ੍ਹਾਂ ਨੇ ਆਪ ਜੀ ਨੂੰ ਪਹਿਲਾ ਪ੍ਰਕਾਸ਼।